Good morning students. ਆਪਾਂ ਨੇ ਆਪਣੇ ਪਿਛਲੇ ਲੈਕਚਰ ਦੇ ਵਿੱਚ ਕੀਤਾ ਸੀ ਜੀ ਪੰਜਾਬ ਦੇ ਰਸਮਾਂ ਰਿਵਾਜ, ਜਿਨ੍ਹਾਂ ਦੇ ਵਿੱਚ ਆਪਾਂ ਪੜ੍ਹਿਆ ਸੀ ਕਿ ਵੱਖ-ਵੱਖ ਪੜਾਵਾਂ ਦੇ ਵੱਖ-ਵੱਖ ਰਸਮਾਂ ਕੀਤੀਆਂ ਜਾਂਦੀਆਂ ਨੇਗੀਆਂ। ਇਹ ਰਸਮਾਂ ਸਮੇਂ-ਸਮੇਂ ਦੇ ਨਾਲ ਪਰਿਵਰਤਿਤ ਵੀ ਹੋ ਜਾਂਦੀਆਂ ਨੇ। ਜਿਵੇਂ ਜਿਵੇਂ ਆਪਾਂ ਆਪਣੀ ਉਮਰ ਦੇ ਵਿੱਚ ਅੱਗੇ ਵੱਧਦੇ ਜਾਂਦੇ ਹਾਂ, ਇਹ ਰਸਮਾਂ ਰਿਵਾਜ ਨੇ ਜਿਹੜੇ ਬਦਲਦੇ ਜਾਂਦੇ ਨੇ। ਇਸ ਤੋਂ ਆਪਣਾ ਨੈਕਸਟ ਪਾਠ ਹੈ ਜੀ ਪੰਜਾਬ ਦੀਆਂ ਲੋਕ ਖੇਡਾਂ। ਲੋਕ ਖੇਡਾਂ ਜੋ ਲੋਕ ਪੱਧਰ 'ਤੇ ਪ੍ਰਚਲਿਤ ਖੇਡੀਆਂ ਖੇਡਾਂ ਹੁੰਦੀਆਂ ਨੇ ਜੀ, ਜਿਹੜੀਆਂ ਸਮੂਹਿਕ ਤੌਰ 'ਤੇ ਖੇਡੀਆਂ ਜਾਂਦੀਆਂ ਨੇ। ਪੰਜਾਬ ਦੇ ਵਿੱਚ ਜਿਹੜੀਆਂ ਲੋਕ ਖੇਡਾਂ ਨੇਗੀਆਂ, ਵੱਖ-ਵੱਖ ਨੇਗੀਆਂ ਅਤੇ ਇਹਨਾਂ ਨੂੰ ਇੱਕ ਸਮੂਹਿਕ, ਮਤਲਬ ਛੋਟੇ ਪੱਧਰ 'ਤੇ ਖੇਡਿਆ ਜਾਂਦਾ ਹੈ, ਪਰੰਤੂ ਇਹ ਸਮੂਹਿਕ ਪੱਧਰ 'ਤੇ ਖੇਡੀ ਜਾਣ ਵਾਲੀ ਖੇਡ ਹੁੰਦੀ ਹੈ। ਸਟਾਰਟ ਕਰਦੇ ਜੀ ਆਪਾਂ ਆਪਣੇ ਪਾਠ ਬਾਰੇ। ਲੋਕ ਖੇਡਾਂ ਪੰਜਾਬੀ ਲੋਕ ਜੀਵਨ ਦਾ ਅਭਿੰਨ ਅੰਗ ਹਨ। ਇਹ ਪੰਜਾਬੀ ਲੋਕਾਂ ਦੇ ਦਿਲ ਪਰਚਾਵੇ ਦਾ ਪ੍ਰਮੁੱਖ ਸਾਧਨ ਰਹੀਆਂ ਹਨ। ਮਨੁੱਖ ਦੀ ਮੂਲ ਪ੍ਰਵਿਰਤੀ, ਜਿਵੇਂ ਕਿ ਆਪਾਂ ਨੂੰ ਪਤਾ ਹੈ ਰਾਜੇ ਸਾਰਿਆਂ ਨੂੰ ਹੀ ਵੀ ਖੇਡਣਾ ਆਪਣੇ ਲਈ ਜ਼ਰੂਰੀ ਹੁੰਦਾ। ਬੱਚਾ ਸ਼ੁਰੂ ਤੋਂ ਹੀ ਖੇਡਣਾ ਸ਼ੁਰੂ ਕਰ ਦਿੰਦਾ ਅਤੇ ਆਪਣੇ ਐਂਡ ਦੇ ਜੀਵਨ ਤੱਕ ਕੋਈ ਨਾ ਕੋਈ ਕਿਰਿਆ ਕਰਦਾ ਹੋਇਆ ਆਪਣੇ ਜੀਵਨ ਦੇ ਵਿੱਚ ਖੇਡਦਾ ਹੀ ਰਹਿੰਦਾ। ਪੜ੍ਹਦੇ ਹਾਂ ਜੀ ਆਪਾਂ ਅੱਗੇ। ਖੇਡਣਾ ਮਨੁੱਖ ਦੀ ਮੂਲ ਪ੍ਰਵਿਰਤੀ ਹੈ ਅਤੇ ਉਹ ਆਦਿ ਕਾਲ ਤੋਂ ਹੀ ਖੇਡਦਾ ਆਇਆ ਹੈ। ਉਸਨੇ ਆਪਣੇ ਸਰੀਰ, ਵਿੱਤ ਅਤੇ ਸੁਭਾਅ ਮੁਤਾਬਿਕ ਬਹੁਤ ਸਾਰੀਆਂ ਖੇਡਾਂ ਦੀ ਸਿਰਜਣਾ ਕੀਤੀ ਹੈ। ਖੇਡਣਾ ਜਿੱਥੇ ਇੱਕ ਸਹਿਜ ਕਰਮ ਹੈ, ਉੱਥੇ ਇਹ ਮਨੁੱਖ ਦੇ ਸਰਬਪੱਖੀ ਵਿਕਾਸ ਵਿੱਚ ਵੀ ਹਿੱਸਾ ਪਾਉਂਦਾ ਹੈ। ਖੇਡ ਕਿਰਿਆ ਬੱਚੇ ਦੇ ਜਨਮ ਨਾਲ ਹੀ ਆਰੰਭ ਹੋ ਜਾਂਦੀ ਹੈ। ਜਨਮ ਤੋਂ ਕੁਝ ਦਿਨ ਪਿੱਛੋਂ ਹੀ ਬੱਚਾ ਲੱਤਾਂ ਬਾਹਾਂ ਮਾਰ ਕੇ ਖੇਡਣਾ ਆਰੰਭ ਕਰ ਦਿੰਦਾ ਹੈ, ਜੋ ਉਸਦੇ ਸਰੀਰਕ, ਮਾਨਸਿਕ ਅਤੇ ਬੌਧਿਕ ਵਿਕਾਸ ਦਾ ਸੂਚਕ ਹੁੰਦਾ ਹੈ। ਇਹ ਮਨੁੱਖ ਨੂੰ ਸਰੀਰਕ ਬਲ ਵੀ ਪ੍ਰਦਾਨ ਕਰਦਾ ਹੈ ਅਤੇ ਉਸਦਾ ਮਨੋਰੰਜਨ ਵੀ ਕਰਦਾ ਹੈ। ਉਹ ਤੋਂ ਬਾਅਦ ਹੈ ਜੀ ਪੁੱਗਣਾ। ਪੁੱਗਣਾ ਰਾਜੇ ਉਹ ਹੁੰਦਾ ਜਦੋਂ ਕਿਸੇ ਨੇ ਮਤਲਬ ਆਪਾਂ ਗੇਮ ਦੀ ਟਰਨ ਪੁੱਗਣੀ ਹੋਵੇ ਨਾ, ਵੀ ਕਿਹਦੀ ਟਰਨ ਆਊਗੀ, ਉਹਨੂੰ ਬੋਲਦੇ ਨੇ ਪੁੱਗਣਾ। ਬੱਚੇ ਆਪਣੀ ਖੇਡ ਆਰੰਭ ਕਰਨ ਤੋਂ ਪਹਿਲਾਂ ਪੁੱਗਦੇ ਹਨ। ਉਹ ਇੱਕ ਦੂ ਦਾਇਰੇ ਵਿੱਚ ਖੜ੍ਹੇ ਹੋ ਕੇ ਇੱਕ ਇੱਕ ਜਾਣਾ ਇਕੱਲੇ ਇਕੱਲੇ ਨੂੰ ਹੱਥ ਰੱਖ ਕੇ ਛੰਦ ਬੋਲਦਾ ਹੈ। ਗੁੜ ਖਾਵਾਂ ਬੇਲ ਵਧਾਵਾਂ ਮੂਲੀ ਪੱਤਰਾ, ਪੱਤਰਾਂ ਵਾਲੇ ਘੋੜੇ ਆਏ, ਹੱਥ ਕਤਾੜੀ ਪੈਰ ਕਤਾੜੀ, ਨਿਕਲ ਵਾਲਿਆ ਤੇਰੀ ਵਾਰੀ। ਆਖਰੀ ਸ਼ਬਦ ਬੋਲਣ ਸਮੇਂ ਜਿਸ ਬੱਚੇ ਨੂੰ ਹੱਥ ਲੱਗਦਾ ਹੈ, ਉਹ ਪੁੱਗ ਜਾਂਦਾ ਹੈ। ਇਸ ਤਰ੍ਹਾਂ ਹੋਰਨਾਂ ਨੂੰ ਪੁਗਾਉਣ ਲਈ ਇਹ ਛੰਦ ਬਾਰ-ਬਾਰ ਬੋਲਿਆ ਜਾਂਦਾ ਹੈ।
ਪੁੱਗਣ ਦਾ ਇੱਕ ਹੋਰ ਤਰੀਕਾ ਵੀ ਹੈ। ਜਿੰਨੇ ਬੱਚੇ ਖੇਡ ਵਿੱਚ ਹਿੱਸਾ ਲਾਉਂਦੇ ਹੋਣ, ਉਹਨਾਂ ਵਿੱਚੋਂ ਪਹਿਲੇ ਤਿੰਨ ਜਣੇ ਆਪੋ ਆਪਣੇ ਹੱਥਾਂ ਦੀਆਂ ਉਂਗਲਾਂ ਨਾਲ ਇੱਕ ਦੂਸਰੇ ਦਾ ਹੱਥ ਫੜ ਕੇ ਹਵਾ ਵਿੱਚ ਉਛਾਲਦੇ ਹਨ ਅਤੇ ਆਪਣੇ ਹੱਥ ਪੁੱਠੇ ਸਿੱਧੇ ਰੱਖਦੇ ਹਨ। ਜੇਕਰ ਤਿੰਨਾਂ ਵਿੱਚੋਂ ਦੋ ਦੇ ਹੱਥ ਸਿੱਧੇ ਜਾਂ ਪੁੱਠੇ ਹੋਣ ਅਤੇ ਇੱਕ ਦੇ ਇੱਕ ਦੇ ਹੱਥ ਉਹਨਾਂ ਨਾਲੋਂ ਉਲਟੇ ਹੋਣ ਤਾਂ ਉਹ ਪੁੱਗ ਜਾਂਦਾ ਹੈ। ਉਸ ਦੀ ਥਾਂ ਅਗਲਾ ਬੱਚਾ ਉਹਨਾਂ ਵਿੱਚ ਸ਼ਾਮਿਲ ਹੁੰਦਾ ਹੈ ਅਤੇ ਪੁੱਗਣ ਦੀ ਫਿਰ ਉਹੀ ਪ੍ਰਕਿਰਿਆ ਦੁਹਰਾਈ ਜਾਂਦੀ ਹੈ। ਇਸ ਤਰ੍ਹਾਂ ਅੰਤ ਵਿੱਚ ਜਿਹੜਾ ਪੁੱਗਣੋਂ ਰਹਿ ਜਾਵੇ, ਉਸਦੇ ਸਿਰ ਦਾਈਂ ਆ ਜਾਂਦੀ ਹੈ। ਟੋਲੀਆਂ ਬਣਾ ਕੇ ਖੇਡੀਆਂ ਜਾਣ ਵਾਲੀਆਂ ਖੇਡਾਂ। ਕਈ ਲੋਕ ਖੇਡਾਂ ਟੋਲੀਆਂ ਬਣਾ ਕੇ ਖੇਡੀਆਂ ਜਾਂਦੀਆਂ ਹਨ, ਮੀਨਸ ਟੀਮ ਦੇ ਵਿੱਚ, ਜਿਸ ਤਰ੍ਹਾਂ ਕਿ ਕਬੱਡੀ, ਰੱਸਾਕੱਸੀ, ਸ਼ੱਕਰ ਭਿੱਜੀ, ਲੂਣ ਮਿਆਣੀ, ਕੂਕਾ ਕਾਂਗੜੇ ਅਤੇ ਟਿਬਲਾ ਟਿਬਲੀ ਆਦਿ। ਟੋਲੀਆਂ ਬਣਾਉਣ ਸਮੇਂ ਆੜੀ ਮਲੱਕਣ ਦਾ ਨਿਯਮ ਅਪਣਾਇਆ ਜਾਂਦਾ ਹੈ। ਖੇਡ ਵਿੱਚ ਸ਼ਾਮਿਲ ਹੋਣ ਦੇ ਚਾਹਵਾਨ ਬੱਚੇ ਇੱਕ ਥਾਂ ਇਕੱਠੇ ਬੈਠ ਜਾਂਦੇ ਹਨ। ਉਹਨਾਂ ਵਿੱਚੋਂ ਦੋ ਜਾਣੇ ਇੱਕ ਇੱਕ ਟੋਲੀ ਦੇ ਮੁਖੀ ਬਣ ਕੇ ਇੱਕ ਪਾਸੇ ਬੈਠ ਜਾਂਦੇ ਹਨ। ਬਾਕੀ ਬੱਚਿਆਂ ਵਿੱਚੋਂ ਦੋ ਜਾਣੇ ਇੱਕ ਪਾਸੇ ਜਾ ਕੇ ਆਪਣੀ ਫਰਜ਼ੀ ਨਾਂ ਰੱਖਦੇ ਹਨ। ਫਰਜ਼ ਕਰੋ ਉਹ ਆਪਣਾ ਨਾਂ ਸੋਨਾ ਅਤੇ ਚਾਂਦੀ ਰੱਖਦੇ ਹਨ। ਫਿਰ ਉਹ ਗਲਵੱਕੜੀ ਪਾ ਕੇ ਟੋਲੀਆਂ ਦੇ ਮੁਖੀ ਕੋਲ ਆ ਕੇ ਪੁੱਛਦੇ ਹਨ। ਕੋਈ ਲੈ ਲਓ ਚਾਂਦੀ, ਕੋਈ ਲੈ ਲਓ ਸੋਨਾ। ਇੱਕ ਟੋਲੀ ਦਾ ਮੁਖੀ ਸੋਨਾ ਮੰਗਦਾ ਹੈ ਤਾਂ ਸੋਨਾ ਨਾਂ ਵਾਲਾ ਬੱਚਾ ਉਸਦੀ ਟੋਲੀ ਵਿੱਚ ਜਾ ਬੈਠਦਾ ਹੈ ਅਤੇ ਚਾਂਦੀ ਵਾਲਾ ਬੱਚਾ ਦੂਸਰੀ ਟੋਲੀ ਵਿੱਚ। ਇਸ ਤਰ੍ਹਾਂ ਸਾਰੇ ਬੱਚੇ ਚੁਣੇ ਜਾਂਦੇ ਹਨ। ਪੁੱਗਣ ਦੇ ਆੜੀ ਮਲੱਕਣ ਵਿੱਚ ਸਮੇਂ ਬੱਚੇ ਬੜੇ ਠਹਿਰਾਓ ਨਾਲ ਗੀਤ ਗਾਉਂਦੇ ਹਨ। ਉੱਕੜ ਦੁੱਕੜ ਭੱਬਾ ਭੌ, ਅੱਸੀ ਨੱਬੇ ਪੂਰੇ ਸੌ, ਸਾਹ ਸਲੋਟਾ ਤਿੱਤਰ ਮੋਟਾ, ਚੱਲ ਮਦਾਰੀ ਪੈਸਾ ਖੋਟਾ, ਖੋਟੇ ਦੀ ਖਟਿਆਈ, ਬੇਬੇ ਦੌੜੀ ਦੌੜੀ ਆਈ। ਖੇਡਦੇ ਸਮੇਂ ਛੂਹੇ ਜਾਣ ਉੱਤੇ ਜੇਕਰ ਕੋਈ ਬੱਚਾ ਆਪਣੀ ਦਾਈਂ ਜਾਂ ਮੀਤੀ ਨਾ ਦੇਵੇ ਤਾਂ ਇਹ ਸਮਝਿਆ ਜਾਂਦਾ ਹੈ ਕਿ ਰੱਬ ਉਸਦੇ ਸਿਰ ਉੱਤੇ ਭਾਰ ਚੜ੍ਹਾਵੇਗਾ।
ਜੇਕਰ ਕੋਈ ਬੱਚਾ ਆਪਣੀ ਮਿੱਤੀ ਛੱਡ ਕੇ ਨੱਸ ਜਾਵੇ ਤਾਂ ਦੂਜੇ ਬੱਚੇ ਇਹ ਗੀਤ ਗਾਉਂਦੇ ਹੋਏ ਉਸਦੇ ਘਰ ਤੱਕ ਜਾਂਦੇ ਹਨ। ਸਾਡੀ ਪਿੱਤ ਦੱਬਣਾ, ਘਰ ਦੇ ਚੂਹੇ ਚੱਬਣਾ, ਇੱਕ ਚੂਹਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ, ਚਾਹੇ ਰੋ ਚਾਹੇ ਪਿੱਟ। ਇਸ ਤੋਂ ਬਾਅਦ ਹੈ ਜੀ ਨੈਕਸਟ ਪੁਆਇੰਟ, ਮਨੋਰੰਜਨ ਦਾ ਸਾਧਨ। ਲੋਕ ਖੇਡਾਂ ਆਦਿ ਕਾਲ ਤੋਂ ਹੀ ਪੇਂਡੂ ਲੋਕਾਂ ਦੇ ਮਨੋਰੰਜਨ ਦਾ ਸਾਧਨ ਰਹੀਆਂ ਹਨ। ਇਹ ਹਰ ਪਿੰਡ ਦੇ ਜੀਵਨ ਦਾ ਵਿਸ਼ੇਸ਼ ਹਿੱਸਾ ਸਨ। ਇਹ ਆਥਣ ਵੇਲੇ ਪਿੰਡ ਦੀ ਜੂਹ ਵਿੱਚ ਖੇਡੀਆਂ ਜਾਂਦੀਆਂ ਸਨ। ਸਾਰੇ ਪਿੰਡ ਦੇ ਬੱਚੇ ਬਿਨਾਂ ਕਿਸੇ ਵਿਤਕਰੇ ਤੋਂ ਰਲ ਮਿਲ ਕੇ ਖੇਡਦੇ ਅਤੇ ਉਹਨਾਂ ਦਾ ਆਨੰਦ ਮਾਣਦੇ ਸਨ। ਸਾਰਾ ਪਿੰਡ ਰਲ ਕੇ ਖਿਡਾਰੀਆਂ ਦੀਆਂ ਖੁਰਾਕਾਂ ਅਤੇ ਘਿਓ ਦੇ ਪੀਪਿਆਂ ਦਾ ਪ੍ਰਬੰਧ ਕਰਦੇ ਸਨ। ਮੇਲਿਆਂ ਵਿੱਚ ਕਿਸੇ ਦਾ ਪਹਿਲਵਾਨੀ ਵਿੱਚ ਪਿੰਡ ਦਾ ਨਾਂ ਚਮਕਾਉਣਾ, ਕਿਸੇ ਦਾ ਮੂੰਗਫਲੀਆਂ ਫੇਰਨਾ, ਬੋਰੀ ਚੁੱਕਣਾ, ਰੱਸਾਕਸ਼ੀ ਅਤੇ ਕਬੱਡੀ ਵਿੱਚ ਬਾਜ਼ੀ ਮਾਰਨਾ ਸਾਡੇ ਪਿੰਡ ਲਈ ਮਾਣ ਦੀ ਗੱਲ ਹੁੰਦੀ ਸੀ। ਸਮੁੱਚੇ ਪਿੰਡ ਦੀ ਸ਼ਾਨ ਲਈ ਰਲ ਮਿਲ ਕੇ ਖੇਡਿਆ ਜਾਂਦਾ ਸੀ। ਖੇਡਾਂ ਦੇ ਆਹਰ ਵਿੱਚ ਲੱਗੇ ਨੌਜਵਾਨ ਘੱਟ ਹੀ ਕੁਰਾਹੇ ਪੈਂਦੇ ਸਨ। ਮੁੰਡੇ ਕੁੜੀਆਂ ਬੁੱਢੀ ਮਾਈ, ਭੰਡਾ ਭੰਡਾਰੀਆ, ਊਠਕ ਬੈਠਕ, ਊਚ ਨੀਚ, ਕੋਟਲਾ ਛਪਾਕੀ, ਦਾਈਆਂ ਦੁੱਕੜੇ, ਬਾਂਦਰ ਕਿੱਲਾ, ਕਿਨ ਮਿਨ ਕਣੀ, ਕੌਣ ਕਿਨਿਆ, ਸਮੁੰਦਰ ਤੇ ਮੱਛੀ, ਲੱਕੜ ਕਾਠ, ਅੰਨ੍ਹਾ ਝੋਟਾ, ਪੂੰਛ ਪੂੰਛ, ਗੁੱਲੀ ਡੰਡਾ, ਪਿੱਠੂ, ਪਿੱਚੋ ਬੱਕਰੀ, ਆਡੀ ਛੜੱਪਾ, ਕੁੱਕਾ ਕਾਂਗੜੇ ਆਦਿ ਖੇਡ ਕੇ ਆਨੰਦ ਮਾਣਦੇ ਸਨ। ਨੈਕਸਟ ਪੁਆਇੰਟ ਹੈ ਜੀ ਕੁਸ਼ਤੀਆਂ। ਕੁਸ਼ਤੀਆਂ ਪੁਰਾਤਨ ਸਮੇਂ ਤੋਂ ਹੀ ਪੰਜਾਬ ਲਈ ਖਿੱਚ ਦਾ ਕੇਂਦਰ ਰਹੀਆਂ ਹਨ ਅਤੇ ਪਿੰਡਾਂ ਵਿੱਚ ਹਰ ਵੇਲੇ ਛਿੰਝ ਪੈਂਦੀਆਂ ਅਤੇ ਮੇਲਿਆਂ ਵਿੱਚ ਕੁਸ਼ਤੀਆਂ ਦੇ ਦੰਗਲ ਹੁੰਦੇ ਸਨ, ਜਿਨ੍ਹਾਂ ਤੋਂ ਪੰਜਾਬੀ ਗੱਭਰੂਆਂ ਨੂੰ ਸਾਹਸ, ਸ਼ਕਤੀ ਅਤੇ ਉਤਸ਼ਾਹ ਪ੍ਰਾਪਤ ਹੁੰਦਾ ਸੀ। ਪੰਜਾਬ ਦੀ ਧਰਤੀ ਨੇ ਹੀ ਗਾਮਾ, ਗੂੰਗਾ, ਮਹਿਰਦੀਨ, ਕੇਸਰ ਸਿੰਘ ਅਤੇ ਦਾਰਾ ਸਿੰਘ ਵਰਗੇ ਜਗਤ ਪ੍ਰਸਿੱਧ ਪਹਿਲਵਾਨ ਪੈਦਾ ਕੀਤੇ। ਨੈਕਸਟ ਪੁਆਇੰਟ ਹੈ ਜੀ ਆਪਣਾ ਕਬੱਡੀ। ਕਬੱਡੀ ਪੰਜਾਬੀਆਂ ਦੀ ਕੌਮੀ ਖੇਡ ਹੈ, ਜਿਸ ਤੋਂ ਇਹਨਾਂ ਦੇ ਸੁਭਾਅ, ਮਰਦਪੁਣੇ ਅਤੇ ਬਲ ਦਾ ਪ੍ਰਗਟਾਵਾ ਹੁੰਦਾ ਹੈ।
ਲੰਬੀ ਕੌਡੀ, ਗੁੰਗੀ ਕੌਡੀ ਅਤੇ ਸ਼ੋਚੀ ਪੱਕੀ ਕਬੱਡੀ ਦੀਆਂ ਹੋਰ ਹਰਮਨ ਪਿਆਰੀਆਂ ਕਿਸਮਾਂ ਹਨ। ਅੱਜ ਕੱਲ੍ਹ ਇਹਨਾਂ ਦੀ ਥਾਂ ਨੈਸ਼ਨਲ ਸਟਾਈਲ ਕਬੱਡੀ ਪ੍ਰਚਲਿਤ ਹੈ। ਵਪਾਰ ਦੇ ਮੇਲਿਆਂ ਵਿੱਚ ਹੁੰਦੇ ਸ਼ੌਕੀ ਸ਼ੌਂਚੀ ਪੱਕੀ ਦੇ ਮੁਕਾਬਲੇ ਪ੍ਰਸਿੱਧ ਹਨ। ਇਹ ਖੇਡ ਬਾਕਸਿੰਗ ਨਾਲ ਮਿਲਦੀ ਜੁਲਦੀ ਹੈ। ਖਿੱਦੋ ਖੂੰਡੀ ਅਤੇ ਲੂਣ ਤੇ ਲਾਲੇ। ਖਿੱਦੋ ਖੂੰਡੀ ਅਤੇ ਲੂਣ ਤੇ ਲਾਲੇ ਵੀ ਰੋਚਕ ਖੇਡਾਂ ਹਨ। ਇਹ ਕਿੱਕਰਾਂ, ਬੇਰੀਆਂ ਦੇ ਖੂੰਡੀਆਂ ਨਾਲ ਖੇਡੀਆਂ ਜਾਂਦੀਆਂ ਸਨ। ਖਿੱਦੋ ਖੂੰਡੀ ਦੀ ਥਾਂ ਹੁਣ ਹਾਕੀ ਨੇ ਲੈ ਲਈ ਹੈ ਅਤੇ ਲੂਣ ਤੇ ਲਾਲੇ ਦੀ ਥਾਂ ਕ੍ਰਿਕਟ ਵਿੱਚ ਆ ਜਾ ਸਮੋਈ ਹੈ। ਲਾਲਿਆਂ ਦੀ ਖੇਡ ਪਿੰਡੋਂ ਬਾਹਰ ਕਿਸੇ ਖੁੱਲ੍ਹੀ ਥਾਂ 'ਤੇ ਖੇਡੀ ਜਾਂਦੀ ਸੀ। ਇਹ ਥਾਂ ਖਿਡਾਰੀਆਂ ਦੀ ਗਿਣਤੀ ਨਿਸ਼ਚਿਤ ਨਹੀਂ ਹੁੰਦੀ ਸੀ। ਸਾਰੇ ਖਿਡਾਰੀ ਤਿੰਨ ਤਿੰਨ, ਚਾਰ ਚਾਰ ਮੀਟਰ ਦੇ ਫਾਸਲੇ ਉੱਤੇ ਤਿੰਨ ਚਾਰ ਇੰਚ ਲੰਮੇ, ਚੌੜੇ ਅਤੇ ਡੂੰਘੇ ਟੋਏ ਪੁੱਟਦੇ, ਜਿਨ੍ਹਾਂ ਨੂੰ ਲਾਲੇ ਕਿਹਾ ਜਾਂਦਾ ਸੀ। ਇਹਨਾਂ ਵਿੱਚ ਸਾਰੇ ਖਿਡਾਰੀ ਆਪਣੇ ਖੁੱਡਿਆਂ ਨੂੰ ਰੱਖ ਕੇ ਖੜ੍ਹੇ ਹੋ ਜਾਂਦੇ ਸਨ। ਇੱਕ ਜਣਾ ਜ਼ੋਰ ਨਾਲ ਖਿੱਦੋ ਨੂੰ ਟੱਲਾ ਮਾਰਦਾ ਤੇ ਦਾਈਂ ਵਾਲਾ ਖਿੱਦੋ ਨੂੰ ਦੌੜ ਕੇ ਫੜਦਾ ਅਤੇ ਨੇੜੇ ਦੇ ਖਿਡਾਰੀ ਨੂੰ ਜ਼ੋਰ ਨਾਲ ਮਾਰਦਾ। ਜੇਕਰ ਖਿੱਦੋ ਖਿਡਾਰੀ ਨੂੰ ਲੱਗ ਜਾਂਦੀ ਤਾਂ ਉਸ ਦੇ ਸਿਰ ਦਾਈਂ ਆ ਜਾਂਦੀ ਤੇ ਉਹ ਆਪਣਾ ਖੂੰਡਾ ਤੇ ਲਾਲਾ ਦਾਈਂ ਵਾਲੇ ਨੂੰ ਸੌਂਪ ਦਿੰਦਾ। ਖੇਡ ਨੂੰ ਮਹਿੰਗਾਈ ਰੱਖਣ ਲਈ ਖਿਡਾਰੀ ਅਤੇ ਲਾਲੇ ਛੱਡ ਕੇ ਖਿੱਦੋ ਮਗਰ ਦੌੜਦੇ। ਜੇਕਰ ਦਾਈਂ ਵਾਲਾ ਕਿਸੇ ਦੇ ਲਾਲੇ ਵਿੱਚ ਪੈਰ ਰੱਖ ਦਿੰਦਾ ਤਾਂ ਦਾਈਂ ਉਸ ਦੇ ਸਿਰ ਆ ਜਾਂਦੀ। ਹੁਣ ਇਹ ਖੇਡ ਅਲੋਪ ਹੋ ਚੁੱਕੀ ਹੈ। ਨੈਕਸਟ ਹੈ ਜੀ ਅੱਡੀ ਛੜੱਪਾ, ਜਿਹਨੂੰ ਅੱਡੀ ਟੱਪਾ ਵੀ ਕਿਹਾ ਜਾਂਦਾ ਹੈ। ਅੱਡੀ ਛੜੱਪਾ ਜਾਂ ਅੱਡੀ ਟੱਪਾ ਕੁੜੀਆਂ ਦੀ ਖੇਡ ਹੈ, ਜਿਸ ਨੂੰ ਦੋ ਟੋਲੀਆਂ ਬਣਾ ਕੇ ਖੇਡਿਆ ਜਾਂਦਾ ਹੈ। ਹਰ ਟੋਲੀ ਵਿੱਚ ਪੰਜ, ਚਾਰ ਪੰਜ ਕੁੜੀਆਂ ਹੁੰਦੀਆਂ ਹਨ। ਇਸ ਰਾਹੀਂ ਕੁੜੀਆਂ ਨੂੰ ਦੌੜਨ, ਉੱਚੀ ਛਾਲ ਮਾਰਨ ਅਤੇ ਸਰੀਰਕ ਤਾਕਤ ਨੂੰ ਜ਼ਬਤ ਵਿੱਚ ਕਰਨ ਵਿੱਚ ਰੱਖਣ ਅਤੇ ਰੱਖਣ ਵਿੱਚ ਅਭਿਆਸ ਪ੍ਰਾਪਤ ਹੁੰਦਾ ਹੈ। ਇਸ ਤੋਂ ਨੈਕਸਟ ਵਾਲਾ ਪੁਆਇੰਟ ਕਰਾਂਗੇ ਜੀ ਆਪਾਂ ਕੱਲ੍ਹ ਦੇ ਲੈਕਚਰ ਦੇ ਵਿੱਚ। ਅੱਜ ਦੇ ਲਈ ਇੰਨਾ ਹੀ। ਇਸ ਨੂੰ ਧਿਆਨ ਨਾਲ ਪੜ੍ਹੋ। Thank you.